ਜੰਮੂ-ਕਸ਼ਮੀਰ ਦੇ ਵਿੱਚ 35 ਸਿੱਖ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਸਿੱਖਾਂ ਦੇ ਖਿਲਾਫ ਜ਼ੁਲਮ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਲੇਕਿਨ 35 ਸਿੱਖ ਨੌਜਵਾਨ ਜਿਹੜੀ ਥਾਂ ਮਾਰੇ ਗਏ, ਹੁਣ ਉਸ ਥਾਂ ਇੱਕ ਸਰਕਾਰੀ ਕਾਲਜ ਬਣੇਗਾ। ਕੇਂਦਰ ਦੇ ਸਰਕਾਰ ਵੱਲੋਂ ਹਰੀ ਝੰਡੀ ਮਿਲ ਚੁੱਕੀ ਹੈ। ਸਾਡੇ ਨਾਲ ਮੌਜੂਦ ਨੇ ਜੰਮੂ-ਕਸ਼ਮੀਰ ਦੇ ਪ੍ਰਭਾਰੀ ਤੇ ਭਾਰਤੀ ਜਨਤਾ ਕਿਸਾਨ ਮੋਰਚੇ ਦੇ ਕੌਮੀ ਸਕੱਤਰ ਸੁਖਮਿੰਦਰ ਪਾਲ ਸਿੰਘ ਗਰੇਵਾਲ ਜੀ। ਗਰੇਵਾਲ ਸਾਹਿਬ, ਕਾਲਜ ਬਣਨ ਜਾ ਰਿਹਾ ਹੈ, 35 ਸਿੱਖ ਨੌਜਵਾਨ ਮਾਰੇ ਗਏ। ਸਭ ਤੋਂ ਪਹਿਲਾਂ ਤਾਂ ਸਿੱਖਾਂ ਦੇ ਖਿਲਾਫ ਜੋ ਕੁਝ ਜੰਮੂ-ਕਸ਼ਮੀਰ ਦੇ ਵਿੱਚ ਹੋਇਆ, ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਹੁਤ ਮਾੜੀ ਘਟਨਾ ਸੀ। ਸਨ 2000 ਦੇ ਵਿੱਚ 35 ਸਿੱਖਾਂ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਲਾਈਨ 'ਚ ਖੜੇ ਕਰਕੇ ਸ਼ਰੇਆਮ ਗੋਲੀਆਂ ਮਾਰ ਦੇਣੀਆਂ, ਇਹ ਕੋਈ ਛੋਟੀ ਗੱਲ ਨਹੀਂ ਸੀ। ਔਰ ਇੱਕ ਪਿੰਡ ਦੇ ਵਿੱਚੋਂ ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਲੋਕ ਵੀ ਗਏ ਔਰ 36ਵਾਂ ਨਾਨਕ ਸਿੰਘ ਉਹ ਹਾਲੇ ਬਚਿਆ ਹੋਇਆ, 1.5 ਸਾਲ ਉਹਨੂੰ ਹਸਪੀਟਲ ਦੇ ਵਿੱਚ ਲਾਉਣੇ ਪਏ। ਔਰ ਬੜਾ ਉਹ ਭਿਆਨਕ ਦੌਰ ਸੀ ਔਰ ਸਾਰੇ ਸਿੱਖਾਂ ਦੇ ਮਨਾਂ ਤੇ ਵਜਨ ਪਿਆ। ਫਿਰ ਉਹਨਾਂ ਦੇ ਭੋਗ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ, ਆਪਸ ਵਿੱਚ ਸਹਿਮਤੀ ਨਾਲ ਇਹ ਐਲਾਨ ਕੀਤਾ ਵੀ 1517 ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਕਸ਼ਮੀਰ ਘਾਟੀ ਦੇ ਵਿੱਚ ਗਏ ਸੀ। ਉਹਨਾਂ ਤੋਂ ਬਾਅਦ ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਉਸ ਜ਼ਮੀਨ ਹੈ ਔਰ ਉੱਥੇ ਇਤਿਹਾਸਕ ਗੁਰਦੁਆਰੇ ਵੀ ਨੇ। ਫਿਰ ਉਹਨਾਂ ਨੇ ਇਹ ਵੀ ਗੱਲ ਤੇ ਗੌਰ ਕੀਤਾ ਵੀ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਜਦੋਂ ਰਾਜ ਸੀ ਔਰ ਉੱਥੇ Jammu and kashmir ਦਾ ਗਵਰਨਰ ਹਰੀ ਸਿੰਘ ਨਲਵਾ ਹੋਇਆ ਕਰਦੇ ਸੀ, ਜਿਨ੍ਹਾਂ ਨੇ 27 ਸਾਲ ਰਾਜ ਕੀਤਾ। ਉਹਨਾਂ ਨੇ ਸਾਫ਼ ਕਹਿ ਦਿੱਤਾ ਵੀ ਅਸੀਂ ਬਾਣੀ ਤੇ ਆਪਣੇ ਗੁਰੂਆਂ ਤੇ ਸਾਨੂੰ ਭਰੋਸਾ, ਔਰ ਬਾਣੀ ਕਹਿੰਦੀ ਆ ਔਰ ਗੁਰੂਆਂ ਦਾ ਉਪਦੇਸ਼ ਆ, ਜਬ ਆਬ ਕੀ ਔਧ ਨਿਧਾਨ ਬਨੇ ਅਤ ਹੀ ਰਨ ਮੇ ਤਬ ਜੂਝ ਮਰੋ, ਵੀ ਛੱਡ ਕੇ ਨਹੀਂ ਜਾਣਾ, ਸਾਡੀ ਸਿੱਖ ਰਾਜ ਦੀ ਜ਼ਮੀਨ ਆ। ਹਾਂ, ਇੱਕ ਮਨ ਦੇ ਉਹਨਾਂ ਦੇ ਵਿੱਚ ਹੂਕ ਜ਼ਰੂਰ ਆ ਵੀ ਜਿਹੜੇ ਕਸ਼ਮੀਰੀ ਬ੍ਰਾਹਮਣ 5 ਲੱਖ ਦੇ ਕਰੀਬ ਛੱਡ ਕੇ ਗਏ ਆ, ਉਹ ਚਾਹੁੰਦੇ ਸੀ ਵੀ ਉਹ ਵੀ ਉਹਨਾਂ ਦੇ ਨਾਲ ਰਹਿੰਦੇ, ਕਿਉਂਕਿ ਉਹਨਾਂ ਦੀ ਹੁਣ 80,000 ਦੀ ਗਿਣਤੀ ਆ ਸਿੱਖਾਂ ਦੀ। ਉਹ ਕਹਿੰਦੇ ਅਸੀਂ 5,80,000 ਸੀਗੇ, ਵੀ ਅਸੀਂ 80,000 ਰਹਿ ਗਏ, 5 ਲੱਖ ਉਹਨਾਂ ਦਾ ਜਾਣਾ ਨਹੀਂ ਸੀ ਬਣਦਾ ਜੇ ਸਾਡੀ ਕਿੱਡੀ ਵੱਡੀ ਉਹ ਧਿਰ ਸੀ। ਲੇਕਿਨ ਜੋ ਵੀ ਹੋਇਆ, ਉਹ ਉਸੇ ਤਰ੍ਹਾਂ ਖੜੇ ਹੈਗੇ ਆ, ਉਹਨਾਂ ਪਿੰਡਾਂ 'ਚ ਉਵੇਂ ਵਿਚਰ ਰਹੇ ਹੈਗੇ ਆ ਔਰ ਬੇਖੌਫ ਹੋ ਕੇ ਉਹ ਆਪਦਾ ਕੰਮ ਕਰ ਰਹੇ ਹੈਗੇ ਆ। ਔਰ ਪ੍ਰਧਾਨ ਮੰਤਰੀ ਸ਼੍ਰੀ Narendra modi ਜੀ ਨੇ ਔਰ ਖਾਸ ਕਰਕੇ ਜਿਹੜੇ ਉੱਥੇ ਦੇ ਗਵਰਨਰ ਸਾਹਿਬ ਨੇ ਮਹਾਮਹਿਮ ਸ਼੍ਰੀ ਸਤਪਾਲ ਮਲਿਕ ਜੀ, ਇੱਕ ਉਹਨਾਂ ਦੀ ਚਿਰੋਕਣੀ ਮੰਗ ਸੀ ਵੀ ਉਹ ਇਲਾਕੇ ਦੇ ਵਿੱਚ ਕੋਈ ਵੱਡਾ ਵਿੱਦਿਅਕ ਅਦਾਰਾ ਨਹੀਂ ਸੀ। ਜੰਮੂ-ਕਸ਼ਮੀਰ ਦੇ ਵਿੱਚ 4 ਕਾਲਜ ਬਣਨੇ ਸੀ ਸੈਂਟਰ ਵੱਲੋਂ, ਡਿਗਰੀ ਕਾਲਜ, ਵੱਡੇ ਕਾਲਜ।
ਹੂੰ ਹੂੰ
35 ਸਿੱਖ ਸ਼ਹੀਦਾਂ ਦੇ ਗੁਰਦੁਆਰੇ ਦੇ ਸਾਹਮਣੇ ਉਸੇ ਪਿੰਡ 'ਚ 36 ਸਿੰਘਪੁਰਾ 'ਚ ਪ੍ਰਧਾਨ ਮੰਤਰੀ ਸ਼੍ਰੀ Narendra modi ਜੀ ਨੇ ਔਰ ਉੱਥੋਂ ਦੇ ਆਨਰੇਬਲ ਗਵਰਨਰ ਸਾਹਿਬ ਸਤਪਾਲ ਮਲਕ ਜੀ ਨੇ ਕਾਲਜ ਦੀ ਅਨਾਉਂਸਮੈਂਟ ਕੀਤੀ ਆ ਔਰ ਰਾਸ਼ੀ ਵੀ ਜਾਰੀ ਕਰ ਦਿੱਤੀ ਆ, ਔਰ ਜਿਹਦਾ ਸਿੱਖ ਸਮਾਜ ਨੇ ਦੇ ਵਿੱਚ ਬਹੁਤ ਖੁਸ਼ੀ ਆ।
ਹੂੰ
ਅੱਜ
ਸਰ, ਕਦੋਂ ਤੱਕ ਇਸ ਦੀ ਉਸਾਰੀ ਸ਼ੁਰੂ ਹੋਵੇਗੀ?
ਇਹ ਜਲਦੀ ਹੀ, ਕਿਉਂਕਿ ਹੁਣ ਬਰਫ਼ ਪੈ ਰਹੀ ਆ, ਬਰਫ਼ ਹਟਦੇ ਹੀ ਇਹ ਉੱਥੇ ਤੁਰੰਤ ਕੰਮ ਸ਼ੁਰੂ ਹੋ ਜਾਣਾ, ਕਿਉਂਕਿ ਜ਼ਮੀਨ ਵਗੈਰਾ ਸਾਰਾ ਕੁਝ ਆਲਰੇਡੀ ਹੋ ਚੁੱਕਿਆ ਹੈਗਾ।
ਹੂੰ ਹੂੰ
ਔਰ ਮੈਂ ਕਹਿੰਦਾ ਵੀ ਕਸ਼ਮੀਰ ਘਾਟੀ ਦੇ ਲੋਕ ਇਹ ਕਹਿ ਰਹੇ ਆ ਵੀ ਜਿੱਥੇ ਬਾਬੇ ਨਾਨਕ ਨੂੰ ਨਤਮਸਤਕ ਹੋਣ ਲਈ ਸਾਨੂੰ ਕਰਤਾਰਪੁਰ ਕੋਰੀਡੋਰ ਦਿੱਤਾ ਪ੍ਰਧਾਨ ਮੰਤਰੀ ਸ਼੍ਰੀ Narendra modi ਜੀ ਨੇ, ਭਾਰਤ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਉੱਥੇ ਕਸ਼ਮੀਰ ਘਾਟੀ ਦੇ ਵਿੱਚ ਬੱਚਿਆਂ ਲਈ ਸਿੱਖਿਆ ਦਾ ਕੋਰੀਡੋਰ ਖੋਲ੍ਹਣ ਜਾ ਰਹੇ ਹੈਗੇ ਆ। ਇਹ ਵੀ ਇੱਕ ਵੱਡੀ ਉਹਨਾਂ ਦੇ ਲਈ ਖੁਸ਼ੀ ਦੀ ਗੱਲ ਹੈਗੀ ਆ।
ਸਰ, ਖੁਸ਼ੀ ਦੀ ਗੱਲ ਹੈਗੀ ਹੈ, ਜਿਹੜੇ ਸਿੱਖ ਨੌਜਵਾਨ ਮਾਰੇ ਗਏ, ਬਹੁਤ ਦੁੱਖ ਹੋਇਆ, ਲੇਕਿਨ ਉਹਨਾਂ ਦੀ ਯਾਦ ਵਿੱਚ ਇੱਕ ਕਾਲਜ ਬਣਾਉਣਾ ਚੰਗੀ ਗੱਲ ਹੈ। ਲੇਕਿਨ ਇੱਕ ਤਬਕਾ ਅਜਿਹਾ ਵੀ ਹੈ ਜੋ ਇਸ ਨੂੰ ਸਿਆਸੀ ਸਟੰਟ ਵਜੋਂ ਵੇਖ ਰਿਹਾ ਹੈ, ਜੋ ਕਹਿੰਦਾ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਇੱਕ ਸਿਆਸੀ ਸਟੰਟ ਹੈ।
ਜਿਹੜਾ ਉਹ ਕਹਿ ਰਹੇ ਆ, ਉਹ ਵੀ ਇਸੇ ਧਰਤੀ ਤੇ ਵਸਦੇ ਸੀ, ਉਹਨਾਂ ਨੇ ਵੀ ਰਾਜ ਭਾਗ ਕੀਤਾ, ਫਿਰ ਉਹ ਬਣਾ ਲੈਂਦੇ। ਗੱਲ ਕਹਿਣੀ ਤੇ ਕਰਨੀ ਬਹੁਤ ਸੌਖੀ ਆ, ਉਹਨੂੰ ਅਮਲੀ ਜਾਮਾ ਪਹਿਨਾਉਣਾ ਉਹ ਮਰਦ ਬੰਦੇ ਹੀ ਕਰਦੇ ਆ। ਉਹ ਪ੍ਰਧਾਨ ਮੰਤਰੀ ਸ਼੍ਰੀ Narendra modi ਜੀ ਨੇ, ਸਤਪਾਲ ਮਲਕ ਜੀ ਗਵਰਨਰ ਸਾਹਿਬ ਨੇ ਉਹਨੂੰ ਅਮਲੀ ਜਾਮਾ ਪਹਿਨਾ ਰਹੇ ਹੈਗੇ ਆ, ਔਰ ਹੁਣ ਉਹਦੇ ਬਾਰੇ ਕਿਸੇ ਨੂੰ ਤੜਫਣ ਦੀ ਲੋੜ ਨਹੀਂ ਹੈ।
ਤੜਫਣ ਦੀ ਲੋੜ ਨਹੀਂ ਸਰ, ਲੇਕਿਨ ਜੇ ਸਿੱਧਾ ਸਵਾਲ ਪੁੱਛਿਆ ਜਾਵੇ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਫੈਸਲੇ ਦਾ ਸਿਆਸੀ ਤੌਰ ਤੇ ਫਾਇਦਾ ਜ਼ਰੂਰ ਮਿਲੇਗਾ ਲੋਕ ਸਭਾ 'ਚ, ਤੁਹਾਨੂੰ ਕੀ ਲੱਗਦਾ ਹੈ?
ਹਰ ਚੀਜ਼ ਨੂੰ, ਹਰ ਜਿਹੜਾ ਕੋਈ ਚੰਗਾ ਕੰਮ ਹੁੰਦਾ ਉਹਨੂੰ ਸਿਆਸੀ ਐਂਗਲ ਨਾਲ ਦੇਖਣਾ, ਉਹ ਮੈਂ ਕਹਿੰਦਾ ਵੀ ਇੱਕ ਮਾਨਸਿਕ ਬਿਮਾਰੀ ਆ। ਉਹ ਮਾਨਸਿਕ ਬਿਮਾਰੀ ਰਾਜਨੀਤਿਕ ਪਾਰਟੀ ਕੋਈ ਵੀ ਹੋਵੇ ਔਰ ਰਾਜਨੀਤਿਕ ਬੰਦਿਆਂ ਨੂੰ ਆਪਣੇ ਮਨ ਦੇ ਵਿੱਚੋਂ ਕੱਢ ਲੈਣੀ ਚਾਹੀਦੀ ਹੈਗੀ ਆ। ਗੱਲ ਤਾਂ ਅਸੀਂ ਯੂਰਪ ਦੀ ਕਰਦੇ ਆ, ਵਿਦੇਸ਼ਾਂ ਦੀ ਕਰਦੇ ਆ, ਉੱਥੇ ਚੰਗੇ ਨੂੰ ਚੰਗਾ ਕਿਹਾ ਜਾਂਦਾ ਤੇ ਮਾੜੇ ਨੂੰ ਟੋਕਿਆ ਜਾਂਦਾ ਹੈਗਾ। ਸਾਡੇ ਤਾਂ ਰਿਵਾਜ ਹੀ ਬਣ ਗਿਆ, ਜੇ ਇੱਕ ਚੰਗਾ ਕੰਮ ਕਰਦਾ ਤੇ ਦੂਜਾ ਕਹਿੰਦਾ ਵੀ ਇਹ ਰਿਵਾਜ ਆ, ਵੀ ਮੈਂ ਤਾਂ ਰੋਕਣਾ ਵੀ ਆ ਤੇ ਮੈਂ ਇਹਨੂੰ ਕਹਿਣਾ ਵੀ ਇਹ ਗਲਤ ਆ। ਇਸ ਕਰਕੇ ਇਹ ਉਸ ਬਿਮਾਰੀ ਦਾ ਸ਼ਿਕਾਰ ਨੇ, ਉਹਨਾਂ ਬਾਰੇ ਆਪਾਂ ਕੋਈ ਗੱਲ ਨਹੀਂ ਕਰਨੀ ਚਾਹੁੰਦੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਗਰੇਵਾਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਚੰਗਾ ਕੰਮ ਜੇਕਰ ਕੋਈ ਵੀ ਕਰੇ ਤਾਂ ਜ਼ਰੂਰੀ ਨਹੀਂ ਕਿ ਉਸ ਨੂੰ ਸਿਆਸੀ ਚਸ਼ਮੇ 'ਚੋਂ ਵੇਖਿਆ ਜਾਵੇ। ਇੱਕ ਸ਼ਲਾਘਾਯੋਗ ਕਦਮ ਹੈ ਉਹਨਾਂ ਸਿੱਖ ਨੌਜਵਾਨਾਂ ਦੀ ਯਾਦ ਵਿੱਚ ਕਾਲਜ ਦਾ ਬਣਨਾ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ ਸੀ, ਤੇ ਜਲਦ ਹੀ ਉਸਾਰੀ ਵੀ ਇਸ ਦੀ ਸ਼ੁਰੂ ਹੋ ਜਾਵੇਗੀ। ਲੇਕਿਨ ਸਵਾਲ ਉੱਥੇ ਖੜਾ ਜ਼ਰੂਰ ਹੈ ਕਿ ਕੀ ਇਸ ਦਾ ਸਿਆਸੀ ਲਾਹਾ ਮਿਲੇਗਾ ਲੋਕ ਸਭਾ ਚੋਣਾਂ ਦੇ ਵਿੱਚ ਜਾਂ ਫਿਰ ਨਹੀਂ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, Chandigarh.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।